ਹਾਂਜੀ ਹਾਂਜੀ।
ਬੇਟਾ, ਕਿਹੜਾ ਪਿੰਡ ਆ ਤੇ ਕੀ ਗੱਲ ਹੋਈ ਸਾਰੀ?
ਕੈਪਟਨ ਗੁਰਮੀਤ ਸਿੰਘ ਸਾਡੇ ਘਰ ਆਏ ਸੀ ਸੱਤ ਵਜੇ। ਉਸ ਟਾਈਮ ਮੇਰੇ ਮੰਮੀ ਘਰ ਵਿੱਚ ਮੌਜੂਦ ਸੀ ਤੇ ਭੈਣ ਭਰਾ ਸਕੂਲ ਚਲੇ ਗਏ ਸੀ। ਕੈਪਟਨ ਗੁਰ ਮੇਰੇ ਮੰਮਾ ਬਾਅਦ ਵਿੱਚ ਮੱਸਿਆ ਚਲੇ ਗਏ ਤੇ ਮੈਂ- ਮੰਮਾ ਨੇ ਮੈਨੂੰ ਕਿਹਾ ਕਿ ਮੱਸਿਆ ਤੇ ਜਾਣਾ ਹੈ ਤੇ ਮ- ਕੈਪਟਨ ਗੁਰਮੀਤ ਸਿੰਘ ਨੇ ਮੈਨੂੰ ਕਿਹਾ ਕਿ ਨਹੀਂ, ਅੱਜ ਤੂੰ ਮੱਸਿਆ ਨਹੀਂ ਜਾਣਾ, ਅੱਜ ਮੈਂ ਤੈਨੂੰ ਪੜ੍ਹਾਉਣਾ ਹੈ, ਇਸ ਕਰਕੇ ਤੂੰ ਅੱਜ ਘਰੇ ਰਹਿ। ਫਿਰ ਮੇਰੇ ਮਾਤਾ ਮੱਸਿਆ ਤੇ ਚਲੇ ਗਏ ਤੇ ਫਿਰ ਕੈਪਟਨ ਗੁਰਮੀਤ ਸਿੰਘ ਤੇ ਮੈਂ ਇਕੱਲੇ ਘਰ ਵਿੱਚ ਰਹਿ ਗਏ। ਫਿਰ ਕੈਪਟਨ ਗੁਰਮੀਤ ਸਿੰਘ ਨੇ ਮੈਨੂੰ ਕਿਹਾ ਕਿ ਬਾਹਰਲਾ ਦਰਵਾਜ਼ਾ ਬੰਦ ਕਰ। ਫਿਰ ਬਾਹਰਲਾ ਦਰਵਾਜ਼ਾ ਬੰਦ ਕੀਤਾ, ਫਿਰ ਅੰਦਰਲਾ ਦਰਵਾਜ਼ਾ ਬੰਦ ਕੀਤਾ, ਬਲਬ ਬੰਦ ਕੀਤਾ ਤੇ ਫਿਰ ਮੈਂ ਕਿਹਾ ਕਿ ਜੇ ਤੁਸੀਂ ਮੈਨੂੰ ਪੜ੍ਹਾਉਣਾ ਵਾ ਤੇ ਫਿਰ ਇੱਦਾਂ ਬੱਤੀਆਂ ਬੰਦ ਕਰਵਾ ਕਰਵਾ ਕੇ, ਦਰਵਾਜ਼ੇ ਬੰਦ ਕਰਵਾ ਕੇ ਥੋੜ੍ਹਾ ਪੜ੍ਹਾਈ ਹੋਣੀ ਆ। ਤੇ ਉਹ ਕਹਿੰਦੇ ਕੋਈ ਨਾ, ਲਾਈਟ ਜਗਾ ਲਾਂਗੇ। ਤੇ ਫਿਰ ਇੱਦਾਂ ਦਰਵਾਜ਼ੇ ਬੰਦ ਕੀਤੇ, ਬੱਤੀਆਂ ਬੰਦ ਕੀਤੀਆਂ ਤੇ ਫਿਰ ਮੇਰੇ ਨਾਲ ਬਹੁਤ ਇੱਦਾਂ ਗੰਦੀਆਂ ਗੱਲਾਂ ਕੀਤੀਆਂ। ਫਿਰ ਮੈਨੂੰ ਕਿਹਾ ਗਿਆ ਕਿ ਇੱਦਾਂ ਦੀਆਂ ਮੇਰੇ ਨਾਲ ਗੰਦੀਆਂ ਗੱਲਾਂ ਕੀਤੀਆਂ, ਸੁਹਾਗ ਰਾਤ ਇੱਦਾਂ ਮਨਾਈ ਦੀ ਆ, ਕੱਲ੍ਹ ਨੂੰ ਤੂੰ ਵਿਆਹੀ ਜਾਣਾ, ਘਰ ਵਾਲੇ ਨੂੰ ਕਹੀਂ ਕਿ ਮੈਨੂੰ ਗੰਦੀਆਂ ਗੱਲਾਂ ਲਾਇਆ ਗਿਆ, ਲੱਤਾਂ 'ਤੇ ਹੱਥ ਲਾਇਆ ਗਿਆ, ਲੱਕ 'ਚ ਹੱਥ ਲਾਇਆ ਗਿਆ। ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਮੇਰੇ ਨਾਲ ਇੱਦਾਂ ਦੀਆਂ ਹਰਕਤਾਂ ਕੀਤੀਆਂ ਅਤੇ ਗੰਦੀਆਂ ਗੱਲਾਂ ਕੀਤੀਆਂ। ਬਾਅਦ ਵਿੱਚ ਉਹ ਆਪਣੇ ਘਰੇ ਚਲੇ ਗਏ ਅਤੇ ਫਿਰ ਮੈਂ ਬੁਟੀਕ 'ਤੇ ਚਲੇ ਗਈ। ਫਿਰ ਡੇਢ ਕੁ ਵਜੇ ਉਹ ਕ- ਆਪਣੇ ਘਰ ਤੋਂ ਵਾਪਸ ਆਏ ਅਤੇ ਮੈਨੂੰ ਬੁਟੀਕ ਤੋਂ ਆਵਾਜ਼ ਮਾਰੀ ਗਈ। ਫਿਰ ਅਸੀਂ ਆਪਣੇ ਘਰੇ ਆਏ ਅਤੇ ਫਿਰ ਦੋ ਕੁ ਵਜੇ ਮੇਰੇ ਪਿਤਾ ਘਰ ਆਏ ਅਤੇ ਸਬਜ਼ੀ ਦੇਣ ਦੇ ਬਹਾਨੇ ਘਰ ਆਏ। ਉਹਨਾਂ ਮੈਨੂੰ ਸਬਜ਼ੀ ਦਿੱਤੀ, ਫਿਰ ਇਸ ਬਹਾਨੇ ਬੂਹੇ ਖੋਲ੍ਹੇ ਗਏ ਅਤੇ ਫਿਰ ਡੈਡੀ ਵਾਪਸ ਚਲੇ ਗਏ। ਫਿਰ ਮੈਂ ਵੀ ਉਹਨਾਂ ਦੇ ਮਗਰ ਚਲੀ ਗਈ। ਮੈਂ ਉਹਨਾਂ ਨੂੰ ਕਿਹਾ ਕਿ ਮਾਮਾ ਮੈਨੂੰ ਮੇਰੇ ਨਾਲ ਇੱਦਾਂ ਗੰਦੀਆਂ ਚਲੀ ਗਈ। ਫਿਰ ਮੈਂ ਗਵਾਂਢੀਆਂ ਨੂੰ ਜਾ ਕੇ ਦੱਸਿਆ ਕਿ ਮੇਰੇ ਨਾਲ ਮਾਮਾ ਇੱਦਾਂ ਗੰਦੀਆਂ ਗੱਲਾਂ ਕਰਦਾ, ਮੈਂ ਨਹੀਂ ਘਰੇ ਜਾਣਾ ਜਿੰਨਾ ਤੱਕ ਮੇਰੀ ਮੰਮੀ ਮੱਸਿਆ ਤੋਂ ਵਾਪਸ ਨਹੀਂ ਆਉਂਦੀ। ਫਿਰ ਉਹਨਾਂ ਤੱਕ ਮੈਂ ਗਵਾਂਢੀਆਂ ਘਰ ਰਹੀ ਅਤੇ ਤਿੰਨ ਵਜੇ ਮਸ ਮੱਸਿਆ ਤੋਂ ਮੰਮੀ ਘਰ ਆਏ ਅਤੇ ਫਿਰ ਮੈਂ ਆ ਕੇ ਮੰਮੀ ਨੂੰ ਸਾਰੀ ਗੱਲਬਾਤ ਦੱਸੀ ਰੋ ਰੋ ਕੇ।
ਬੇਟੇ, ਜਦੋਂ ਕੋਈ ਵਿਰੋਧ ਨਹੀਂ ਕੀਤਾ, ਰੌਲਾ ਰੱਪਾ ਨਹੀਂ ਪਾਇਆ?
ਤੇ ਮਾਮਾ
ਨਹੀਂ, ਮੈਂ ਇਕੱਲੀ ਸੀ ਘਰ ਘਰ ਵਿੱਚ। ਮੇਰੀ ਬਾਂਹ ਫੜੀ ਸੀ ਤੇ ਮੇਰੇ ਕੋਲ ਤਾਂ ਮੇਰੀ ਬਾਂਹ ਨਹੀਂ ਛੁਡਾਈ ਜਾਂਦੀ। ਜੇ ਮੈਂ ਹੱਥ ਚੁੱਕਦੀ ਤੇ ਫਿਰ ਮੈਂ ਆਪਣੇ ਆਪ ਨੂੰ ਨਹੀਂ।
ਤੇ
ਕਿੰਨੀ ਕੁ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ ਸੱਠ ਸਾਲ। ਉਹ ਡੈਡੀ ਦੇ ਮਾਮਾ ਜੀ ਆ।
ਅੱਛਾ, ਡੈਡੀ ਤੇਰੇ ਤੇ ਡੈਡੀ ਤੇਰਾ ਕਿੱਦਾਂ, ਮਤਲਬ ਨਸ਼ਾ ਨੁਸ਼ਾ ਕਰਦੇ ਕੋਈ?
ਹਾਂਜੀ, ਨਸ਼ਾ ਕਰਦੇ।
ਹੁਣ ਕੀ ਮੰਗ ਕਰਦੇ ਤੁਸੀਂ?
ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਇਨਸਾਫ ਚਾਹੀਦਾ।
ਹਾਂਜੀ।
ਪਿੰਡ ਕਸੇਲ। ਮੇਰੀ ਬੇਟੀ ਨਾਲ ਇਹ ਚਾਂਸ ਹੋਇਆ। ਹਾਂਜੀ, ਤੇ ਇਹ ਗੱਲ ਦਾ ਇਨਸਾਫ ਚਾਹੀਦਾ, ਕਾਨੂੰਨੀ ਕਾਰਵਾਈ ਚਾਹੀਦੀ ਹੈ। ਹਾਂਜੀ, ਉਹ ਦੋਸ਼ੀ ਫੜਿਆ ਜਾਵੇ, ਉਹਨੂੰ ਸਜ਼ਾ ਚਾਹੀਦੀ ਹੈ।
ਉਹ ਤੁਹਾਡੀ ਰਿਸ਼ਤੇਦਾਰੀ ਚੋਂ ਆ, ਘਰ ਵਾਲੇ ਦੀ ਚੋਂ ਤੇ ਮਤਲਬ?
ਹਾਂਜੀ, ਘਰ ਵਾਲੇ ਦਾ ਮਾਮਾ ਹੈ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਘਰ ਵਾਲਾ ਮਤਲਬ ਕੀ ਗੱਲ, ਉਹਨੇ ਨਹੀਂ ਕੁਝ ਕਿਹਾ, ਕੋਈ ਗੱਲ ਨਹੀਂ ਕੀਤੀ ਉੱਥੇ?
ਹਾਂਜੀ, ਨਹੀਂ, ਉਹਨਾਂ ਨੇ ਉਸ ਟਾਈਮ ਤੇ ਕੀਤੀ ਵੀ, ਉਹਨਾਂ ਨੂੰ ਇਹ ਵੀ ਚੱਲ ਉਦਾਂ ਹੀ ਦਬਕੇ ਦੁਬਕੇ ਮਾਰਦਾ ਹੋਣਾ।
ਹੂੰ।
ਹਾਂਜੀ।
ਹੁਣ ਤੁਹਾਡੀ ਕੀ ਮੰਗ ਹੈਗੀ ਆ ਪ੍ਰਸ਼ਾਸਨ ਵੱਲੋਂ?
ਹਾਂਜੀ, ਸਾਡੀ ਮੰਗ ਇਹੀ ਆ ਵੀ ਬਸ ਉਹ ਫੜਿਆ ਜਾਵੇ, ਉਹਨੂੰ ਬਸ ਸਜ਼ਾ ਚਾਹੀਦੀ ਹੈ।
ਹਾਂਜੀ, ਸਾਨੂੰ ਇਨਸਾਫ ਚਾਹੀਦਾ।
ਅੱਜ ਇੰਨੇ ਦਿਨ ਬੀਤਣ ਦੇ ਬਾਵਜੂਦ ਮਤਲਬ ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਮਿਲੇ ਤੁਸੀਂ?
ਉਹਨਾਂ ਨੂੰ ਤੇ ਨਹੀਂ,
ਮਿਲੇ।
ਸਾਡੀ
ਉਹਨਾਂ ਨੂੰ ਕਿ ਜਾਂ ਇਹਨਾਂ ਨੂੰ?
ਨਹੀਂ, ਤੁਸੀਂ ਜਾ ਕੇ ਕਿਸੇ ਉੱਚ ਅਧਿਕਾਰੀ।
ਥਾਣੇ ਗਏ ਤੁਸੀਂ ਕਿ ਥਾਣੇ
ਹਾਂਜੀ, ਥਾਣੇ ਗਏ। ਹਾਂਜੀ,
ਕੋਈ ਐਫ
ਅੱਛਾ ਜੀ, ਕੀ ਕਿਹਾ ਉਹਨਾਂ?
ਅਸੀਂ ਪਰਚਾ ਕਰਾਇਆ ਸੀਗਾ। ਹਾਂਜੀ, ਦੋਸ਼ੀ ਪਰ ਸ਼ਰੇਆਮ ਫਿਰਦੇ।
ਪਰ ਦੋਸ਼ੀ ਸ਼ਰੇਆਮ ਘੁੰਮਣ ਦਿਆ।
ਮਤਲਬ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ?
ਨਹੀਂ ਜੀ, ਅਜੇ ਨਹੀਂ ਕੀਤਾ।
ਨਹੀਂ ਕੀਤਾ ਗਿਆ।
ਕੀ ਮੰਗ ਕਰਦੇ ਮਤਲਬ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ, ਭਗਵੰਤ ਮਾਨ ਦੀ ਸਰਕਾਰ ਆ, ਕੀ ਮੰਗ ਕਰਦੇ?
ਅਸੀਂ ਇਹੋ ਆਨੇ ਕਿ ਉਹ ਬਸ ਫੜਿਆ ਜਾਵੇ, ਉਹਨੂੰ ਸਜ਼ਾ ਚਾਹੀਦੀ। ਹਾਂਜੀ, ਸਾਡੀ ਇਹੋ ਮੰਗ ਆ।
ਜੀ ਕੀ ਨਾਂ ਜੇ ਤੇ ਕਿਹੜੇ ਪਿੰਡ ਦੀ ਘਟਨਾ ਤੇ ਕੀ ਸਾਰਾ?
ਇਹ ਘਟਨਾ ਇਸ ਤਰ੍ਹਾਂ ਜੀ, ਇਹ ਬੱਚੀ ਪਿੰਡ ਕਸੇਲ ਦੀ ਰਹਿਣ ਵਾਲੀ ਹੈ ਤੇ ਚੌਵੀ ਤਰੀਕ ਨੂੰ, ਚੌਵੀ ਸੱਤ ਨੂੰ, ਪੰਜੀ ਨੂੰ ਇਹ ਘਰ ਸੀ, ਇਹਦੀ ਮਾਤਾ ਵੀ ਘਰ ਸੀ। ਫਾਦਰ ਇਹਦਾ ਥੋੜਾ ਨਸ਼ਈ ਟਾਈਪ ਬੰਦਾ ਤੇ ਉਹ ਤੇ ਘਰ ਨਹੀਂ ਸੀ ਹੈਗਾ, ਤੇ ਮਾਤਾ ਇਹਨੇ ਮੱਸਿਆ ਜਾਣਾ ਸੀ ਇਹਨੂੰ ਨਾਲ ਲੈ ਕੇ। ਤੇ ਜੋ ਸੱਤ ਕੁ ਵਜੇ ਦੇ ਕਰੀਬ ਕੈਪਟਨ ਗੁਰਮੀਤ ਸਿੰਘ, ਜੋ ਕਿ ਰਿਸ਼ਤੇਦਾਰ ਦੇ ਵਿੱਚੋਂ ਇਹਦੇ ਡੈਡੀ ਦਾ ਮਾਮਾ ਲੱਗਦਾ, ਉਹ ਇਹਨਾਂ ਦੇ ਘਰ ਆਇਆ ਤੇ ਇਹਨੂੰ ਕਿਹਾ ਵੀ ਨਹੀਂ, ਅੱਜ ਤੂੰ ਮੱਸਿਆ ਨਹੀਂ ਜਾਣਾ, ਮੱਸਿਆ ਤੇਰੀ ਮੰਮੀ ਇਕੱਲੀ ਚਲੀ ਜਾਊਗੀ, ਤੈਨੂੰ ਮੈਂ ਪੜ੍ਹਾਉਣਾ। ਜਦੋਂ ਇਹ ਲੜਕੀ ਦੀ ਮਾਤਾ ਜਿਹੜੀ ਆ ਉਹ ਮੱਸਿਆ ਚਲੇਗੀ, ਤੇ ਉਸ ਤੋਂ ਬਾਅਦ ਇਹਨੂੰ ਲੜਕੀ ਨੂੰ ਅੰਦਰ ਬੰਦ ਕਮਰੇ 'ਚ ਵਾੜ ਕੇ ਤੇ ਇਹਦੇ ਨਾਲ ਗਲਤ ਹਰਕਤਾਂ ਕਰਦਾ ਰਿਹਾ। ਤੇ ਦੋਸ਼ੀ ਜਿਹੜਾ ਕਾਫੀ ਆਪਣੀ ਪਹੁੰਚ ਰੱਖਦਾ, ਕਿਉਂਕਿ ਉਹ ਆਪਣੇ ਆਪ ਨੂੰ ਹੈਗਾ ਤਾਂ ਨਹੀਂਗਾ ਕਾਗਜ਼ਾਂ ਦੇ ਤੌਰ ਤੇ, ਕੋਈ ਉਹ ਤੋਂ ਕੋਈ ਅਥਾਰਟੀ ਲੈਟਰ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ, ਲੇਕਿਨ ਉਹ ਕਹਿੰਦਾ ਆਪਣੇ ਆਪ ਨੂੰ ਕਿ ਮੈਂ ਮਾਝਾ ਜ਼ੋਨ ਦਾ ਐਕਸ ਸਰਵਿਸਮੈਨ ਦਾ ਪ੍ਰਧਾਨ ਹੈ, ਜਿਹਦੇ ਕਰਕੇ ਸਰਕਾਰੀ ਦਰਬਾਰੇ ਮਤਲਬ ਕਿ ਮੇਰੀ ਕੋਈ ਗੱਲ ਨਹੀਂ, ਮਤਲਬ ਮੇਰਾ ਕੋਈ ਵਾਲ ਨਹੀਂ ਵਿੰਗਾ।
ਬੰਦ ਕਰੋ।
ਤੇ ਉਸ ਤੋਂ ਬਾਅਦ ਇਹਨੂੰ ਲੜਕੀ ਨੂੰ ਅੰਦਰ ਬੰਦ ਕਮਰੇ 'ਚ ਵਾੜ ਕੇ ਤੇ ਇਹਦੇ ਨਾਲ ਗਲਤ ਹਰਕਤਾਂ ਕਰਦਾ ਰਿਹਾ। ਤੇ ਦੋਸ਼ੀ ਜਿਹੜਾ ਕਾਫੀ ਆਪਣੀ ਪਹੁੰਚ ਰੱਖਦਾ, ਕਿਉਂਕਿ ਉਹ ਆਪਣੇ ਆਪ ਨੂੰ ਹੈਗਾ ਤਾਂ ਨਹੀਂਗਾ ਕਾਗਜ਼ਾਂ ਦੇ ਤੌਰ ਤੇ, ਕੋਈ ਉਹ ਤੋਂ ਕੋਈ ਅਥਾਰਟੀ ਲੈਟਰ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ, ਲੇਕਿਨ ਉਹ ਕਹਿੰਦਾ ਆਪਣੇ ਆਪ ਨੂੰ। ਦਰਜ ਕਰਨ ਦੇ ਵਾਸਤੇ ਹੀ ਬਹੁਤ ਜ਼ਿਆਦਾ ਖੱਜਲ ਖਰਾਬ ਕੀਤਾ। ਉਹਦੇ ਵਿੱਚ ਸਾਰੀਆਂ ਪਾਰਟੀਆਂ, ਆਮ ਆਦਮੀ ਪਾਰਟੀ ਦੇ ਵੀ ਬੰਦੇ, ਅਕਾਲੀ ਦਲ ਦੇ ਵੀ ਬੰਦੇ, ਕਾਂਗਰਸ ਦੇ ਵੀ ਬੰਦੇ, ਕਿਸਾਨ ਜਥੇਬੰਦੀਆਂ, ਪਿੰਡ ਦੀ ਸਮੁੱਚੀ ਪੰਚਾਇਤ ਦੋ ਦਿਨ ਥਾਣੇ ਅੱਗੇ ਧਰਨਾ ਮਾਰਨ ਤੋਂ ਬਾਅਦ ਇਹ ਐਫ ਆਈ ਆਰ ਲੌਜ ਹੋਈ ਜੀ ਛੱਬੀ ਤਰੀਕ ਨੂੰ ਆ ਕੇ, ਘਟਨਾ ਤੋਂ ਅਠਤਾਲੀ ਘੰਟੇ late F I R lodge ਹੋਈ ਹੈ। ਐਫ ਆਈ ਆਰ ਜਦੋਂ ਲੌਜ ਹੋਈ ਆ, ਉਦੋਂ ਤੱਕ ਦੋਸ਼ੀ ਥਾਣੇ ਸੀ। ਬੇਸ਼ੱਕ ਥਾਣੇ ਦੇ ਕੈਮਰੇ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਸ਼ਾਸਨ ਕੈਮਰੇ ਚੈੱਕ ਕਰੇ ਥਾਣੇ ਦੇ ਵੀ, ਉਸ ਟਾਈਮ ਦੋਸ਼ੀ ਜਿਹੜਾ ਥਾਣੇ ਦੇ ਵਿੱਚ ਸੀ ਜੀ, ਪੁਲਿਸ ਕਸਟਡੀ ਦੇ ਵਿੱਚ ਸੀ ਦੋਸ਼ੀ।
ਮਤਲਬ ਪੁਲਿਸ ਕਸਟਡੀ 'ਚ ਹੀ?
ਜਦੋਂ ਇਹਨਾਂ ਦੇ ਬਿਆਨ ਹੋਏ ਆ, ਇਹਨਾਂ ਦੇ ਬਿਆਨ ਵ- ਵਗੈਰਾ ਲੈ ਕੇ ਤੇ ਇਹਨਾਂ ਨੂੰ ਕਹਿਤਾ ਵੀ ਜਾਓ ਤੁਸੀਂ, ਤੁਹਾਡੀ ਕਾਰਵਾਈ ਹੋ ਗਈ ਹੈ। ਤੇ ਉਸ ਤੋਂ ਬਾਅਦ ਪੁਲਿਸ ਨੇ ਕੀਤਾ ਵੀ ਦੋਸ਼ੀ ਨੂੰ ਥਾਣਿਓਂ ਛੱਡ ਦਿੱਤਾ, ਦੋਸ਼ੀ ਨੂੰ ਛੱਡਤਾ। ਫਿਰ ਅਸੀਂ ਥਾਣੇ ਗਏ ਵੀ ਤੁਸੀਂ ਦੋਸ਼ੀ ਨੂੰ ਛੱਡਤਾ, ਕਹਿੰਦੇ ਨਹੀਂ ਜੀ, ਅਸੀਂ ਤੇ ਉਹ ਤੇ ਫੜਿਆ ਹੀ ਨਹੀਂ ਸੀ ਅਜੇ, ਪੁਲਿਸ ਵਾਲੇ ਸਾਫ਼ ਹੀ ਮੁੱਕਰ ਗਏ। ਤੇ ਉਸ ਤੋਂ ਬਾਅਦ ਦੋਸ਼ੀ ਸ਼ਰੇਆਮ ਪਿੰਡ ਜਿਹੜਾ ਘੁੰਮਦਾ ਰਿਹਾ। ਫਿਰ ਐਜ ਪਰ ਲਾ ਇਹ ਹੁੰਦਾ ਜੀ ਵੀ ਇਹ ਜਿਹੜਾ ਚਾਈਲਡ ਅਹ, ਵ- ਜਿਹੜੀ ਚਾਈਲਡ ਸੋਸ਼ਲ ਡਿਪਾਰਟਮੈਂਟ ਆ, ਇਹਦੇ ਵਿੱਚ ਹੁੰਦਾ ਵੀ ਇਹ ਬੱਚੀ ਦੇ ਕੋਰਟ ਦੇ ਵਿੱਚ ਇੱਕ ਸੌ ਦਫਾ ਇੱਕ ਸੌ ਚੌਂਹਠ ਦੇ ਵਿੱਚ ਬਿਆਨ ਦਰਜ ਕਰਾਉਣੇ ਹੁੰਦੇ ਆ। ਫਿਰ ਪੁਲਿਸ ਉਹ ਬਿਆਨ ਨਹੀਂ ਦਰਜ ਕਰਾ ਰਹੀ। ਫਿਰ ਅਸੀਂ ਪਤਾ ਨਹੀਂ ਕਿੰਨੇ ਕੁ ਫੇਰੇ ਮਾਰੇ, ਕਿੱਥੋਂ ਕਿੱਥੋਂ ਜੋ ਵੀ ਪ੍ਰੈਸ਼ਰ ਪਾਇਆ ਜਾਂ ਵਾਕਬੀ ਨਾਲ ਜਾਂ ਕਿਵੇਂ ਆ, ਬੜਾ ਬੜੀ ਬਹੁਤ ਜ਼ਿਆਦਾ ਸਖਤ ਮਿਹਨਤ ਕਰਕੇ ਤੇ ਕੋਰਟ ਦੇ ਵਿੱਚ ਬਿਆਨ ਕਰਾ ਲਏ। ਫਿਰ ਐਜ ਪਰ ਲਾ ਜੀ ਕੋਰਟ ਤੋਂ ਬਾਅਦ ਚਾਈਲਡ ਵੈਲਫੇਅਰ ਆਫੀਸਰ ਦੇ ਅਗਾੜੀ ਬੱਚੀ ਦੇ ਬਿਆਨ ਹੋਣੇ ਹੁੰਦੇ ਆ। ਉਹ ਲੇਕਿਨ ਉਹਦੇ 'ਚ ਇਹ ਹੁੰਦਾ ਜੀ ਵੀ ਉਹ ਬਿਆਨ ਕਰਾਉਣੇ ਪੁਲਿਸ ਨੇ ਹੁੰਦੇ ਆ। ਕੋਰਟ 'ਚ ਵੀ ਬਿਆਨ ਪੁਲਿਸ ਨੇ ਕਰਾਉਣੇ ਹੁੰਦੇ ਆ, ਬੱਚੀ ਆਪੇ ਜਾ ਕੇ ਬਿਆਨ ਨਹੀਂ ਕਰਾ ਸਕਦੀ, ਨਾ ਅਸੀਂ ਕਰਾ ਸਕਦੇ ਹਾਂ। ਚਾਈਲਡ ਵੈਲਫੇਅਰ ਦੇ ਵੀ ਬੱਚੀ ਦੇ ਖੁਦ ਜਾ ਕੇ ਬਿਆਨ ਨਹੀਂ ਕਰਾ ਸਕਦੀ, ਉਹ ਵੀ ਪੁਲਿਸ ਨੇ ਕਰਾਉਣੇ ਹੁੰਦੇ ਆ। ਉਹ ਬਿਆਨ ਕਰਾਉਣ ਤੇ ਵੀ ਪੁਲਿਸ ਫਿਰ ਬੜੀ ਆਨਾਕਾਨੀ ਕਰਦੀ ਰਹੀ ਆ, ਅੱਜ ਕਰਦੇ ਆ, ਕੱਲ੍ਹ ਕਰਦੇ ਆ। ਤਿੰਨ ਤਿੰਨ ਦਿਨ ਅਸੀਂ ਤਰਨਤਾਰਨ ਨੂੰ, ਸਾਨੂੰ ਤਰਨਤਾਰਨ ਦਾ ਟਾਈਮ ਦੇ ਦਿੱਤਾ ਜਾਂਦਾ ਰਿਹਾ। ਅਸੀਂ ਸਾਰੇ ਜਾਣੇ ਦਸ ਬਾਰਾਂ ਜਾਣੇ, ਪੰਦਰਾਂ ਜਾਣੇ ਇਕੱਠੇ ਹੋ ਕੇ ਆਉਂਦੇ ਰਹੇ ਆ ਤਰਨਤਾਰਨ। ਲੇਕਿਨ ਜਿਹੜੀ ਇਨਵੈਸਟੀਗੇਸ਼ਨ ਅਫਸਰ ਹੈ ਮੈਡਮ, ਉਹ ਸ ਇੱਥੇ ਉਹ ਸਾਨੂੰ ਫਿਰ ਕਹਿ ਦਿੰਦੀ ਰਹੀ ਅੱਜ ਮੇਰੀ ਮੀਟਿੰਗ ਪੈ ਗਈ, ਅੱਜ ਮੇਰੀ।